ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਲੈ ਆਪਾਂ ਹੁਣ ਮਸਾਲਾ ਕੱਟ ਲਿਆ ਹੈ ਤੇ ਮੇਰੀ ਗੁੜੀਆ ਨੇ ਅੱਜ ਧਰਤੀ ਤੰਦੂਰ ਤੇ ਦਾਲ ਮੂੰਗੀ ਦੀ, ਕਿਉਂਕਿ ਮੇਰੀ ਤਬੀਅਤ ਠੀਕ ਨਹੀਂ ਹੈਗੀ ਤੇ ਮੈਨੂੰ ਟਾਈਫਾਇਡ ਆ, ਤੇ ਇਸ ਕਰਕੇ ਮੇਰੀ ਬੇਟੀ ਮੇਰੀ ਬੇਟੀ ਨੇ ਤੰਦੂਰ ਤਪਾਉਂਦੀ ਸੀਗੀ ਤੇ ਤੰਦੂਰ ਤੇ ਮੂੰਗੀ ਦੀ ਦਾਲ ਧਰਤੀ, ਕੁੱਕਰ ਧਰਦਾ ਤੇ ਬੜੀ ਸੋਹਣੀ ਰਿੱਝ ਗਈ। ਕਮਲੀ ਜੀ ਨੇ ਵਧੀਆ ਦਾਲ ਬਣਾ ਲਈ। ਦੇਖੋ ਕਿੱਡੀ ਸੋਹਣੀ ਮੂੰਗੀ ਦੀ ਦਾਲ ਬਣੀ ਹੈ। ਹੁਣ ਮੈਨੂੰ ਚੱਲ ਫਿਰ ਵੀ ਚਲੋ ਬੱਚਿਆਂ ਤੋਂ ਨਹੀਂ ਇੰਨਾ ਕੰਮ ਹੁੰਦਾ ਹਨਾ, ਹੋ ਜਾਂਦਾ, ਕਿਉਂਕਿ ਮੈਂ ਘਰ ਦਾ ਕੰਮ ਨਹੀਂ ਕਰਦੀ ਚੁੱਲ੍ਹੇ ਦਾ, ਮੈਂ ਬੇਟੀ ਨੂੰ ਘੱਟ ਹੀ ਲਾਉਂਦੀ ਹੁੰਦੀ ਹਾਂ। ਤੇ ਹੁਣ ਮੈਂ ਤੜਕਾ ਲਾਵਾਂ। ਤੇ ਲਓ ਜੀ, ਹੁਣ ਮੈਂ ਇੱਥੇ ਰੱਖਦੀ ਹਾਂ ਫੋਨ। ਇੱਕ ਮੈਂ ਹੋਰ ਮੈਂ ਸੱਚ ਗੱਲ ਸਾਂਝੀ ਕਰਨੀ ਸੀ ਥੋੜ੍ਹੀ ਜਿਹੀ। ਤੇ ਮੇਰੇ ਨਾ ਇੱਕ ਵੀਰ ਨੇ ਮੈਸੇਜ ਕੀਤਾ ਵੀ ਤੁਸੀਂ ਅੰਮ੍ਰਿਤ, ਹਾਂ ਬੇਟਾ, ਫਰਾਈ ਤਾਂ ਵਿਹਲੀ ਨਹੀਂ ਹੈਗੀ, ਫਰਾਈ ਤਾਂ ਤੂੰ ਵਿਹਲੀ ਨਹੀਂ, ਤੜਕਾ ਕਾਹ ਚ ਲਾਵਾਂ? ਕੜਾਈ ਕਿੱਥੇ ਆ ਲੋਹੇ ਵਾਲੀ? ਲੋਹੇ ਵਾਲੀ ਕੜਾਈ। ਕੜਾਈ ਫੜਾਈ, ਮੈਂ ਤੜਕਾ ਭੁੰਨਾ ਉਹ 'ਚ। ਫਰਾਈ ਸਾਫ਼ ਕਰਨ ਵਾਲੀ ਸਬਜ਼ੀ ਵਾਲੀ ਆ। ਚੱਲ ਮੈਨੂੰ ਸਾਫ਼ ਕਰ ਦੇ, ਫਿਰ ਮੈਂ ਇਹ 'ਚ ਲਾ ਦਿੰਦੀ। ਫਿਰ ਮੈਂ ਪੇੜੇ ਬਣਾਉਣੇ, ਰੋਟੀ ਵੀ ਲਾਉਣੀ ਤੰਦੂਰ ਤੇ। ਮੇਰੇ ਨਾਲ ਇੱਕ ਵੀਰ ਨੇ ਮੈਸੇਜ ਕੀਤਾ, ਕਹਿੰਦੇ ਜੀ ਤੁਹਾਡੀ ਕਈ ਵੀਡੀਓ 'ਚ ਅਸੀਂ ਦੇਖਿਆ ਵੀ ਤੁਹਾਡੇ ਸ੍ਰੀ ਸਾਹਿਬ ਪਾਇਆ ਹੁੰਦਾ। ਦੇਖੋ ਜੀ, ਇਸ ਸਿਰ ਤੇ ਤਾਂ ਮੈਂ ਤਾਂ ਨਹੀਂ ਬੰਨ੍ਹ ਰਹੀ ਕਿਉਂਕਿ ਮੇਰਾ ਸਿਰ ਨਾ ਪੱਕ ਗਿਆ। ਮੈਂ ਤੁਹਾਨੂੰ ਕੱਲ੍ਹ ਵੀ ਵੀਡੀਓ 'ਚ ਦੱਸਿਆ ਸੀ। ਚਲ ਮਾ ਜਲਦੀ ਮਾਂਜ ਕੇ ਦੇ। ਤੇ ਮੇਰਾ ਸਿਰ ਪੱਕਿਆ ਵਾ। ਤੇ ਦੂਜਾ ਦੂਸਰੀ ਗੱਲ ਇਹ, ਮੇਰਾ ਜਿਹੜਾ ਸ੍ਰੀ ਸਾਹਿਬ ਗਰਮੀ ਹੈਗੀ ਹੈ, ਮੋਟਾ ਚੌੜਾ ਹੈਗਾ, ਤੇਰਾ ਥੱਲੋਂ ਦੀ ਪੈਂਦਾ ਨਹੀਂ, ਠੀਕ ਹੈ, ਉੱਤੋਂ ਦੀ ਨਹੀਂ ਪਾਉਂਦੇ। ਤੇ ਹੁਣ ਜਦੋਂ ਕਿਤੇ ਅਸੀਂ ਬਾਹਰ ਅੰਦਰ ਜਾਂਦੇ ਹਾਂ, ਉਦੋਂ ਸ੍ਰੀ ਸਾਹਿਬ ਬਹੁਤ ਵੱਡੇ ਵੱਡੇ ਭਾਰੇ ਸ੍ਰੀ ਸਾਹਿਬ ਨੇ। ਚਲੋ ਜੀ, ਹੁਣ ਆਪਾਂ ਲਾਉਣੇ ਤੜਕਾ। ਤੇ ਉਹ ਭਾਰੇ ਸ੍ਰੀ ਸਾਹਿਬ ਨੇ ਤੇ ਉਹ ਉਹਦੇ ਕਰਕੇ ਇੱਥੇ ਰੱਖ ਲਾ। ਚੱਲ, ਭਾਰੇ ਸ੍ਰੀ ਸਾਹਿਬ ਨੇ ਉਹ, ਤੇ ਉਹ ਨਾ ਦੂਜਾ ਬਾਹਰ ਪਾਏ, ਘਰੇ ਪਾਏ ਹੀ ਨਹੀਂ ਜਾਂਦੇ ਹੈਗੇ। ਦੇਖੋ ਜੀ, ਆਪਾਂ ਇੱਦਾਂ ਵਿਖਾਵਾ ਕਰਨ ਦਾ ਮੈਨੂੰ ਕੋਈ ਲੋੜ ਨਹੀਂ। ਤੇ ਹੁਣ ਜੇ ਮੈਂ ਤੁਹਾਨੂੰ ਕਹਾਂ ਵੀ ਮੈਂ ਤੁਹਾਨੂੰ ਦਿਖਾਉਣੀ ਆ, ਦਿਖਾਉਂਦੀ ਤਾਂ ਮੈਂ ਹੈ, ਕਿਉਂਕਿ ਮੈਂ ਸ੍ਰੀ ਸਾਹਿਬ ਥੱਲੋਂ ਦੀ ਡੋਰੀ ਵਾਲਾ ਪਾ ਕੇ ਰੱਖਦੀ ਹਾਂ, ਠੀਕ ਹੈ ਜੀ। ਤੇ ਸਿਰ ਤੇ ਮੈਂ ਤਾਂ ਨਹੀਂ ਸਜਾ ਰਹੀ ਕਿਉਂਕਿ ਮੇਰੇ ਨਾ ਸਿਰ ਪੱਕਿਆ ਹੋਇਆ। ਕੱਲ੍ਹ ਮੈਂ ਤੇਲ ਬਣਾਇਆ, ਉਹਦੀ ਮੈਂ ਵੀਡੀਓ ਵੀ ਅਪਲੋਡ ਕੀਤੀ ਸੀਗੀ, ਤੇ ਤਾਂ ਕਰਕੇ ਹੁਣ ਆਪਾਂ ਲਾਉਣੇ ਆ ਤੜਕਾ।
ਠੀਕ ਹੈ ਜੀ। ਦਾਲ ਦਾਲ ਨੂੰ ਮੂੰਗੀ ਦੀ ਨੂੰ, ਕਿਉਂਕਿ ਵੈਸੇ ਤਾਂ ਡਾਕਟਰ ਨੇ ਤਾਂ ਕਿਹਾ ਸੀ ਵੈਸੇ ਸਾਦੀ ਮੂੰਗੀ ਦੀ ਦਾਲ ਖਾਣ ਵਾਸਤੇ, ਪਰ ਫਿਰ ਵੀ ਹੁਣ ਬੱਚੇ ਹੈਗੇ ਆ, ਚਲੋ ਬੱਚਿਆਂ ਲਈ। ਅੱਜ ਤਾਂ ਮੈਂ ਵੈਸੇ ਵੀ ਕੋਈ ਵੀ ਵੀਡੀਓ ਅਪਲੋਡ ਨਹੀਂ ਕੀਤੀ ਸੀ, ਕੋਈ ਨਹੀਂ ਵੀਡੀਓ ਬਣਾਈ ਸੀ। ਚਲੋ ਹੁਣ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਆਪਾਂ ਗੱਲ ਸ਼ੇਅਰ ਕਰ ਲਈਏ ਆਪਦੇ ਭੈਣ ਭਰਾਵਾਂ ਨਾਲ। ਚਲੋ ਹੁੰਦਾ ਹੀ ਹੈ ਜਦੋਂ ਆਪਾਂ ਰੋਜ਼ ਵੀਡੀਓ ਪਾਉਂਦੇ ਆ, ਹਨਾ। ਲਓ ਜੀ, ਆਪਾਂ ਪਾਤਾ ਜੀਰਾ, ਠੀਕ ਹੈ ਜੀ। ਤੇ ਹੋਰ ਲਸਣ ਵਗੈਰਾ ਗੁੜੀਆ ਨੇ ਦਾਲ ਦੇ ਵਿੱਚ ਹੀ ਪਾਤਾ ਸੀ ਸਾਰਾ। ਤੇ ਹੁਣ ਆ ਮੈਂ ਟਮਾਟਰ, ਪਿਆਜ਼ ਤੇ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ, ਦੋ ਕੁ ਵੈਸੇ ਤਾਂ ਹਰੀਆਂ ਮਿਰਚਾਂ ਬੇਟੀ ਨੇ ਪਾਈਆਂ ਪਹਿਲਾਂ।
ਮੈਂ ਚੱਲਾਂ ਲੈ ਕੇ ਉੱਥੇ ਤੜਕਾ ਖਾਣਾ।
ਹਾਂ, ਉੱਥੇ ਪਰਾਤ ਲੈ ਕੇ ਚੱਲ, ਮੈਂ ਤੜਕਾ ਲਾ ਕੇ ਆ ਜਾਂਦੀ ਹਾਂ। ਲਓ ਜੀ, ਆਪਾਂ ਹੁਣ ਬੱਚਿਆਂ ਨੂੰ ਚਾਅ ਰਹਿੰਦਾ ਤੰਦੂਰ ਦੀਆਂ ਰੋਟੀਆਂ ਦਾ, ਤੇ ਫਿਰ ਮੈਨੂੰ ਤੰਦੂਰ ਦੀਆਂ ਰੋਟੀਆਂ ਵੀ ਲਾਉਣੀਆਂ ਪੈਂਦੀਆਂ। ਵੈਸੇ ਤਾਂ ਸਰੀਰ ਇੰਨਾ ਅਲਾਓ ਨਹੀਂ ਕਰਦਾ, ਤਬੀਅਤ ਜ਼ਿਆਦਾ ਖਰਾਬ ਹੋਈ ਪਈ ਹੈ, ਪਰ ਫਿਰ ਵੀ ਹੁਣ ਚਲੋ ਬੱਚੇ ਆ, ਹੈ ਨਾ, ਬੱਚਿਆਂ ਖਾਤਰ ਆਪਾਂ ਲਾ ਦਿੰਦੀ ਹਾਂ ਮੈਂ। ਅਤੇ ਮੈਨੂੰ ਡਾਕਟਰ ਨੇ ਕਿਹਾ ਸੀ ਵੀ ਤੁਸੀਂ ਰੈਸਟ ਕਰਿਓ। ਲਓ ਜੀ, ਆਪਣਾ ਤੜਕਾ ਭੁੱਜਦਾ ਉਹਨੇ ਥੋੜ੍ਹਾ ਜਿਹਾ ਚਿਰ, ਅਤੇ ਆਪਾਂ ਦੇਖਦੇ ਹਾਂ ਨਮਕ ਵਗੈਰਾ ਸਬਜ਼ੀ 'ਚ ਕਿੱਦਾਂ ਦਾ। ਦਾਲ ਸਬਜ਼ੀ ਚੱਕ ਕੇ ਦਾਲ 'ਚ ਨਮਕ ਵਗੈਰਾ ਮੈਂ ਹੋਰ ਪਾ ਦਿਆਂਗੀ। ਮੈਂ ਬਣਾਉਣੀ ਆ ਪੇੜੇ, ਤੇਰੇ ਤੋਂ ਨਹੀਂ ਬਣਨੇ, ਮੇਰੀ ਗੁੜੀਆ ਬਾਹਲੀ। ਤੇ ਮੇਰਾ ਨਾ ਇੱਕ ਅਪਡੇਟ ਹੋਇਆ ਹੋਇਆ ਵੀ ਪਿੱਤਾ ਕੱਢਿਆ ਹੋਇਆ ਮੇਰੇ ਨਾ ਇੱਥੇ ਟਾਂਕੇ ਆ ਜੀ, ਦੂਰਬੀਨ ਨਾਲ ਆਪਰੇਸ਼ਨ ਹੋਇਆ ਮੇਰਾ, ਤੇ ਇਸ ਕਰਕੇ ਨਾ ਮੈਂ ਲਓ ਜੀ, ਬੇਟੀ ਨੇ ਥੋੜ੍ਹਾ ਲੂਣ ਘੱਟ ਪਾਇਆ, ਆਪਾਂ ਲੂਣ ਹੋਰ ਪਾ ਦਿੰਦੇ ਹਾਂ ਮਸਾਲੇ 'ਚ। ਮੇਰੇ ਨਾ ਦੂਰਬੀਨ ਨਾਲ ਆਪਰੇਸ਼ਨ ਹੋਇਆ ਸੀ, ਮੇਰਾ ਪਿੱਤਾ ਕੱਢਿਆ ਹੋਇਆ, ਇਸ ਕਰਕੇ ਨਾ ਮੇਰੇ ਵੀ ਇੱਥੇ ਟਾਂਕਿਆਂ ਦੇ ਉੱਤੇ ਗਾਤਰਾ ਲੱਗਦਾ। ਕਈ ਪ੍ਰੋਬਲਮਾਂ ਹੋ ਜਾਂਦੀਆਂ ਫਿਰ ਇਸ ਤਰ੍ਹਾਂ, ਤਾਂ ਕਰਕੇ।
ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਤੰਦੂਰ ਆਪਣਾ ਤਪੀ ਜਾਂਦਾ, ਚੱਲਦੇ ਆ ਬਾਹਰ। ਮੇਰੀਆਂ ਚੱਪਲਾਂ। ਆ ਜਾਓ ਜੀ, ਤੁਹਾਨੂੰ ਦਿਖਾਈ ਜੀ ਸਾਡਾ ਤੰਦੂਰ ਤਪ ਗਿਆ। ਤੰਦੂਰ ਤਾਂ ਤਪਿਆ ਨਹੀਂ, ਪੇੜੇ ਬਣਾਉਣ ਬਹਿ ਗਈ ਆ।
ਦੇਖੀ, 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 ਦੇਖੀ।
ਹਾਂ, ਤਪਿਆ ਪਿਆ, ਲਿਆ ਜਲਦੀ ਮੈਂ ਬਣਾਵਾਂ ਪੇੜੇ। ਪਰ ਉਹ ਮਿੰਟ ਮਾਰ, ਇੱਧਰ ਤੂੰ ਸਬਜ਼ੀ ਵੇਖੀ। ਲਓ ਜੀ, ਆਪਣੇ ਪੇੜੇ ਬਣ ਗਏ ਆ, ਹੁਣ ਆਪਾਂ ਲਾਉਣ ਲੱਗੇ ਰੋਟੀ। ਠੀਕ ਹੈ ਜੀ, ਤੰਦੂਰ ਆਪਣਾ ਤਪ ਗਿਆ, ਹੁਣ ਤੁਹਾਨੂੰ ਰੋਟੀ ਲਾ ਕੇ ਵਿਖਾਵਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹੁਣ ਸੁਬਾਹ ਹੋ ਗਈ ਆ। ਰਾਤ ਆਪਾਂ ਤੁਹਾਨੂੰ ਦਿਖਾਇਆ ਸੀਗਾ ਕਿ ਮੈਂ ਰੋਟੀਆਂ ਲਾਉਂਦੀ ਸੀ, ਬੇਟੀ ਮੇਰੀ ਪੇੜੇ ਬਣਾਉਂਦੀ ਸੀ, ਤੇ ਮੈਂ ਹੁਣ ਰੈਡੀ ਹੋਈ ਹਾਂ ਜੀ, ਦਵਾਈ ਲੈਣ ਜਾਣਾ। ਦੇਖੋ ਮੇਰੀ ਰਿਪੋਰਟ, ਹੁਣ ਤਿਆਰ ਹੋਏ ਆਪਾਂ ਦਵਾਈ ਲੈਣ ਚੱਲੇ ਹਾਂ। ਤਬੀਅਤ ਬਹੁਤ ਜ਼ਿਆਦਾ ਖਰਾਬ ਆ ਤੇ ਦੇਖੋ, ਤੁਸੀਂ ਦੇਖ ਸਕਦੇ ਹੋ ਮੇਰੇ ਆਹ ਚੀਜ਼ਾਂ ਸਾਰੀਆਂ ਸੁੱਜੀਆਂ ਪਈਆਂ ਨੇ ਆਹ, ਕਿਉਂਕਿ ਟਾਈਫਾਇਡ ਵੀ ਬਹੁਤ ਆ ਤੇ ਇਨਫੈਕਸ਼ਨ, ਹੋਰ ਵੀ ਖੂਨ ਦੀ ਵੀ ਜ਼ਿਆਦਾ ਕਮੀ ਆਈ ਜਾਂਦੀ ਆ। ਇਸ ਕਰਕੇ ਹੁਣ ਦਵਾਈ ਲੈਣ ਚੱਲਦੇ ਆ। ਤਬੀਅਤ ਬਹੁਤ ਖਰਾਬ ਆ, ਕਰੋ ਮਾਰੋ ਕਰੂਗਾ ਠੀਕ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਮੇਰੇ ਜਿਹੜੇ ਮੇਰੇ ਵੀਰ ਭੈਣ ਭਰਾ ਮੇਰੇ ਚੈਨਲ 'ਤੇ ਨਵੇਂ ਆਉਂਦੇ ਨੇ, ਮੇਰੇ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ ਜੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼। ਆਪਣੇ ਚੈਨਲ 'ਤੇ ਨਾ ਕਈ ਵਾਰੀ ਮਿਕਸ ਵੀਡੀਓ ਆ ਜਾਂਦੀ ਹੈ, ਜ਼ਿਆਦਾਤਰ ਤਾਂ ਧਾਰਮਿਕ ਵੀਡੀਓ ਹੀ ਆਉਂਦੀ ਆ ਤੇ ਅਤੇ ਮਿਕਸ ਵੀਡੀਓ ਮੈਂ ਹੋਰ ਵੀ ਘਰ ਦੀ ਵੀਡੀਓ ਵੀ ਕੋਈ ਪਾ ਦਿੰਦੀ ਹਾਂ, ਜਿਵੇਂ ਘਰ ਦੇ ਕੋਈ ਕੰਮ ਕਰਦੀ ਪਾ ਦਿੰਦੀ ਹਾਂ, ਸਟਿਚਿੰਗ ਦੀ ਵੀ ਪਾ ਦਿੰਦੀ ਹਾਂ। ਅਤੇ ਪਲੀਜ਼ ਮੇਰੀ ਸਪੋਰਟ ਕਰਿਆ ਕਰੋ। ਮੈਂ ਤੁਹਾਨੂੰ ਇਹੀ ਰਿਕੁਐਸਟ ਕਰਦੀ ਹਾਂ ਕਿ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ। ਹੁਣ ਮੈਂ ਨਾ ਬਲੌਗ the and ਕਰਨ ਵਾਸਤੇ, ਰਾਤ ਕੁਛ ਮੇਰਾ ਬਲੌਗ ਬਣਿਆ ਸੀਗਾ ਅਤੇ ਹੁਣ ਮੈਂ ਬਲੌਗ the and ਕਰ ਕਰਦੀ ਹਾਂ। ਹੁਣ ਮੈਂ ਵੀਡੀਓ ਪਾਉਣ ਲੱਗੀ ਹਾਂ ਅਤੇ ਪਲੀਜ਼ ਮੇਰੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।